ਕਾਂਡ ਪੰਜਵਾਂ। ਖਾੜਕੂ ਲਹਿਰ ਖ਼ਤਮ ਹੋਣ ਪਿੱਛੋਂ ਥੰਮਣ ਵਾਲਾ ਪਿੰਡ ਵਿੱਚ ਕਾਫ਼ੀ ਕੁਝ ਬਦਲ ਗਿਆ ਸੀ। ਪੰਚਾਇਤ ਚੋਣਾਂ ਬੜੀ ਅਮਨ ਸ਼ਾਂਤੀ ਨਾਲ ਹੋਈਆਂ ਸਨ। ਪਿੰਡ ਵਿੱਚ ਨੌਜਵਾਨ ਲਹਿਰ ਸਿਰ ਚੁੱਕ ਰਹੀ ਸੀ। ਇਹ ਮੁੰਡੇ ਖੁੱਲ੍ਹੇਆਮ ਗੁਰਦੁਆਰੇ ਵਿੱਚ ਜਾਂ ਦੁੱਲੇ ਦੀ ਢਾਬ ਜਾ ਕੇ ਮੀਟਿੰਗਾਂ ਕਰਦੇ ਅਤੇ ਪਿੰਡ ਦੇ ਭਲੇ ਬਾਰੇ ਸੋਚਦੇ। ਉਹ ਮੀਟਿੰਗ ਵਿੱਚ ਸ਼ਹੀਦ ਭਗਤ ਸਿੰਘ ਦੇ ਜੀਵਨ ਦੀਆਂ ਮਿਸਾਲਾਂ ਦਿੰਦੇ। ਉਹ ਚਾਹੁੰਦੇ ਸਨ ਕਿ ਪਿੰਡ ਦੇ ਸਾਰੇ ਨੌਜਵਾਨ ਮੁੰਡੇ ਭਗਤ ਸਿੰਘ ਅਤੇ ਉਹਦੇ ਸਾਥੀਆਂ ਦੇ ਪਾਏ ਪੂਰਨੇ ਉੱਤੇ ਤੁਰ ਪੈਣ। ਅੱਜ ਦੇ ਨੌਜਵਾਨ ਦੇਸ ਵਿੱਚ ਸਭ ਪਾਸੇ ਆਰਥਿਕ ਆਜ਼ਾਦੀ ਚਾਹੁੰਦੇ ਸਨ। ਪਿਛਲੇ ਦਿਨਾਂ ਵਿੱਚ ਮਾਹੌਲ ਅਜਿਹਾ ਬੀਤ ਚੁੱਕਿਆ ਸੀ ਕਿ ਪਿੰਡਾਂ ਦੇ ਕੰਮਾਂ ਵਿੱਚ ਕੋਈ ਅੱਗੇ ਲੱਗਣ ਨੂੰ ਤਿਆਰ ਨਹੀਂ ਸੀ। ਲੋਕਾਂ ਦੇ ਮਨਾਂ ਉੱਤੇ ਅਜੇ ਤੱਕ ਵੀ ਇੱਕ ਮਾਰੂ ਸਹਿਮ ਦਾ ਪਰਛਾਵਾਂ ਸੀ। ਉਹਨਾਂ ਨੇ ਆਪਣੇ ਪਿੰਡ ਦੇ ਅਛਰਾ ਦਾਂਦੂ ਅਤੇ ਕਾਮਰੇਡ ਤਰਸੇਮ ਸਿੰਘ ਜਿਹੇ ਬੰਦਿਆਂ ਦਾ ਅੰਤ ਦੇਖਿਆ ਹੋਇਆ ਸੀ। ਉਹ ਸੱਚ ਦੇ ਰਾਹ ਉੱਤੇ ਤੁਰੇ ਸਨ, ਪਰ ਅਗਲਿਆਂ ਨੇ ਉਹਨਾਂ ਦਾ ਨਾਂ ਨਿਸ਼ਾਨ ਹੀ ਮਿਟਾ ਦਿੱਤਾ। ਹੁਣ ਦੇ ਨੌਜਵਾਨ ਮੁੰਡੇ ਹਿੱਕ ਥਾਪੜ ਕੇ ਮੈਦਾਨ ਵਿੱਚ ਕੁੱਦੇ ਸਨ। ਉਹਨਾਂ ਦੀ ਇੰਨੀ ਸੂਰਮਗਤੀ ਹੀ ਬਹੁਤ ਵੱਡੀ ਦਲੇਰੀ ਸੀ ਕਿ ਉਹ ਚੰਦਰੇ ਵਕਤ ਦੇ ਖ਼ਿਲਾਫ਼ ਬੇਧੜਕ ਬੋਲਣ ਲੱਗੇ। ਇਹਨਾਂ ਨੌਜਵਾਨ ਮੁੰਡਿਆਂ ਨੇ ਕਾਲੇ ਬੱਦਲਾਂ ਦੀ ਚਿੱਟੀ ਕੰਨੀ ਦਿਖਾਈ ਸੀ। ਅਛਰੇ ਦਾਂਦੂ ਦਾ ਬੁੱਤ ਲਾਉਣ ਵੇਲੇ ਜਿਹੜੀ ਨੌਜਵਾਨ ਸਭਾ ਪਿੰਡ ਵਿੱਚ ਬਣੀ ਸੀ, ਉਸ ਦਾ ਉਦੋਂ ਪ੍ਰਧਾਨ ਕਾਮਰੇਡ ਤਰਸੇਮ ਸਿੰਘ ਦਾ ਮੁੰਡਾ ਨਵਚੇਤਨ ਸਿੰਘ ਬਣਾਇਆ ਗਿਆ ਸੀ। ਉਹ ਪੜ੍ਹਿਆ ਲਿਖਿਆ ਮੁੰਡਾ ਸੀ। ਬਰਨਾਲੇ ਕਾਲਜ ਵਿੱਚ ਪੜ੍ਹਨ ਜਾਂਦਾ ਬੀ ਏ ਕਰ ਗਿਆ ਸੀ। ਬੀ ਏ ਕਰਕੇ ਉਹਨੇ ਕਿਸੇ ਸਰਕਾਰੀ ਨੌਕਰੀ ਦੀ ਤਲਾਸ਼ ਨਹੀਂ ਕੀਤੀ। ਉਹਨੂੰ ਪਤਾ ਸੀ ਕਿ ਚਾਰ ਚੁਫੇਰੇ ਰਾਜਨੀਤਿਕ ਗੰਦ ਫੈਲਿਆ ਹੋਇਆ ਹੈ। ਲੱਖਾਂ ਰੁਪਏ ਦੀ ਥੈਲੀ ਝੋਕੇ ਬਗੈਰ ਉਹਨੂੰ ਕਿਧਰੇ ਵੀ ਨੌਕਰੀ ਨਹੀਂ ਮਿਲੇਗੀ। ਲੱਖਾਂ ਰੁਪਏ ਉਹ ਕਿੱਥੋਂ ਲੈ ਕੇ ਆਉਂਦਾ? ਉਹ ਆਪਣੀ ਥੋੜ੍ਹੀ ਜਿਹੀ ਜ਼ਮੀਨ ਉੱਤੇ ਜੂਨ ਗੁਜ਼ਾਰਾ ਮਸਾਂ ਕਰਦਾ ਸੀ। ਉਹਤੋਂ ਵੱਡਾ ਤਾਂ ਬਾਰਾਂ ਜਮਾਤਾਂ ਪਾਸ ਕਰਕੇ ਫ਼ੌਜ ਵਿੱਚ ਹੀ ਭਰਤੀ ਹੋ ਗਿਆ ਸੀ। ਉਹਦਾ ਵਿਆਹ ਵੀ ਹੋ ਚੁੱਕਿਆ ਸੀ। ਵੱਡੇ ਤੋਂ ਛੋਟੀ ਭੈਣ ਸੀ। ਉਹ ਵੀ ਪਲੱਸ ਟੂ ਕਰਕੇ ਅਧਿਆਪਕਾ ਦਾ ਕੋਰਸ ਕਰ ਗਈ ਸੀ, ਪਰ ਹਾਲੇ ਤੱਕ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਵਿਆਹ ਹੋ ਗਿਆ ਸੀ। ਪ੍ਰਾਹੁਣਾ ਮਾਸਟਰ ਸੀ। ਉਹ ਸਹੁਰਿਆਂ ਦੇ ਸ਼ਹਿਰ ਹੀ ਇੱਕ ਪ੍ਰਾਈਵੇਟ ਸਕੂਲ ਵਿੱਚ ਇੱਕ ਕੱਚੀ ਜਿਹੀ ਨੌਕਰੀ ਕਰਦਾ। ਪ੍ਰਾਹੁਣਾ ਉੱਥੇ ਹੀ ਦੂਜੇ ਸਕੂਲ ਵਿੱਚ ਮਾਸਟਰ ਸੀ। ਹੁਣ ਘਰ ਵਿੱਚ ਨਵਚੇਤਨ ਸੀ ਤੇ ਜਾਂ ਬੱਸ ਉਹਦੀ ਬੁੱਢੀ ਮਾਂ। ਵੱਡਾ ਮੁੰਡਾ ਬਹੂ ਨੂੰ ਫ਼ੌਜ ਵਿੱਚ ਨਾਲ ਹੀ ਰੱਖਦਾ ਸੀ। ਕਦੇ ਕਿਸੇ ਸਾਲ ਉਹ ਮਹੀਨਾ ਵੀਹ ਦਿਨ ਥੰਮਣ ਵਾਲੇ ਵੀ ਲਾ ਜਾਂਦੀ। ਹੁਣ ਜਦੋਂ ਪੰਚਾਇਤ ਚੋਣਾਂ ਹੋਈਆਂ ਤਾਂ ਪਹਿਲਾਂ ਪਿੰਡ ਦੇ ਸਾਰੇ ਨੌਜਵਾਨ ਮੁੰਡਿਆਂ ਨੇ ਇਕੱਠ ਕੀਤਾ। ਇਕੱਠ ਵਿੱਚ ਸਿਆਣੇ ਬੰਦੇ ਵੀ ਸੱਦੇ ਗਏ। ਉਹ ਸਾਰੇ ਬੰਦੇ ਇਕੱਠ ਵਿੱਚ ਸ਼ਾਮਲ ਹੋਏ, ਜਿਹੜੇ ਬੰਦੇ ਪੰਚਾਇਤ ਮੈਂਬਰ ਰਹੇ ਸਨ। ਸਾਰੇ ਇਕੱਠ ਨੇ ਇਹੀ ਫੈਸਲਾ ਕੀਤਾ ਕਿ ਸਰਪੰਚ ਨਵਚੇਤਨ ਨੂੰ ਸਰਬਸੰਮਤੀ ਨਾਲ ਬਣਾ ਲਿਆ ਜਾਵੇ। ਪੰਚਾਇਤ ਮੈਂਬਰਾਂ ਲਈ ਵੋਟਾਂ ਪਾਈਆਂ ਜਾਣ। ਵੋਟਾਂ ਜਦੋਂ ਪਾਈਆਂ ਤਾਂ ਅੱਧੇ ਤੋਂ ਵੱਧ ਪੰਚਾਇਤ ਮੈਂਬਰ ਨੌਜਵਾਨ ਸਭਾ ਵਾਲੇ ਮੁੰਡੇ ਹੀ ਚੁਣੇ ਗਏ। ਬਾਕੀ ਜਿਹੜੇ ਚੁਣੇ ਗਏ, ਉਹ ਉਮਰ 'ਚ ਚਾਹੇ ਵੱਡੇ ਸਨ, ਪਰ ਉਹ ਨੌਜਵਾਨਾਂ ਦੇ ਹੀ ਸਮਰਥਕ ਸਨ। ਮੁੜ ਕੇ ਕਦੇ ਨਗਰ ਪੰਚਾਇਤ ਦੀ ਚੋਣ ਨਹੀਂ ਹੋਈ। ਪੰਜਾਬ ਸਰਕਾਰ ਦੇ ਹੋਰ ਉਲਝੇਵੇਂ ਵੀ ਨਹੀਂ ਮੁੱਕਦੇ ਸਨ। ਪੰਚਾਇਤ ਚੋਣਾਂ ਵੱਲ ਉਹਨਾਂ ਦਾ ਕਦੇ ਧਿਆਨ ਹੀ ਨਹੀਂ ਗਿਆ ਸੀ। ਕਿੰਨੇ ਹੀ ਵਰ੍ਹਿਆਂ ਤੋਂ ਉਹੀ ਨਗਰ ਪੰਚਾਇਤ ਤੁਰੀ ਆ ਰਹੀ ਸੀ। ਨੌਜਵਾਨ ਸਭਾ ਦਾ ਪ੍ਰਧਾਨ ਨਵਚੇਤਨ ਚਾਰ ਪੰਜ ਸਾਲ ਤਾਂ ਰਿਹਾ, ਪਰ ਜਦੋਂ ਉਹ ਸਰਪੰਚ ਬਣ ਗਿਆ ਤਾਂ ਮੁੰਡਿਆਂ ਨੇ ਸਭ ਦਾ ਪ੍ਰਧਾਨ ਕੋਈ ਹੋਰ ਮੁੰਡਾ ਬਣਾ ਲਿਆ। ਸਰਪੰਚ ਨੂੰ ਅੰਦਰ ਬਾਹਰ ਦੇ ਕੰਮ ਬਹੁਤ ਰਹਿੰਦੇ ਸਨ। ਉਹਨੇ ਆਪ ਹੀ ਆਖ ਦਿੱਤਾ ਸੀ ਕਿ ਭਾਈ, ਪ੍ਰਧਾਨ ਹੁਣ ਤੁਸੀਂ ਕੋਈ ਹੋਰ ਬਣਾਓ, ਮੈਥੋਂ ਤਾਂ ਇੱਕ ਕੰਮ ਹੋਊ, ਜਾਂ ਸਰਪੰਚੀ ਜਾਂ ਪ੍ਰਧਾਨਗੀ। ਜਾਂ ਤਾਂ ਸਰਪੰਚ ਨਾ ਬਣਾਉਂਦੇ ਮੈਨੂੰ, ਫੇਰ ਤਾਂ ਨੌਜਵਾਨ ਸਭਾ ਦਾ ਪ੍ਰਧਾਨ ਉਹ ਹਰ ਸਾਲ ਹੀ ਬਦਲ ਲੈਂਦੇ। ਇੱਕ ਸਾਲ ਰੌਣਕੀ ਬਾਣੀਏ ਦਾ ਮੁੰਡਾ ਹੇਮ ਸਭਾ ਦਾ ਪ੍ਰਧਾਨ ਸੀ। ਇਹ ਉਹਨਾਂ ਦਾ ਛੋਟਾ ਮੁੰਡਾ ਸੀ। ਉਹ ਸਿਰਫ ਪੰਜਾਬੀ ਅੱਖਰਾਂ ਦਾ ਸਿਆਣੂ ਸੀ। ਅੱਖਰ ਜੋੜ-ਜੋੜ ਕੇ ਅਖ਼ਬਾਰ ਦੀਆਂ ਸੁਰਖੀਆਂ ਪੜ੍ਹ ਲੈਂਦਾ। ਬਾਣੀਆ ਪੁੱਤ ਸੀ, ਹਿਸਾਬ ਕਿਤਾਬ ਗੁਜ਼ਾਰੇ ਜੋਗਾ ਆਉਂਦਾ ਸੀ। ਜੱਟਾਂ ਦੇ ਮੁੰਡਿਆਂ ਵਿੱਚ ਰਹਿ ਕੇ ਉਹਦੀਆਂ ਜੱਟਾਂ ਵਾਲੀਆਂ ਹੀ ਆਦਤਾਂ ਸਨ। ਮੀਟ ਦਾਰੂ ਵੀ ਖਾ ਪੀ ਲੈਂਦਾ। ਫੇਰ ਇੱਕ ਸਾਲ ਚਮਿਆਰਾਂ ਦਾ ਮੁੰਡਾ ਪ੍ਰਧਾਨ ਬਣਿਆ। ਇਹ ਮੁੰਡਾ ਨੇਕ ਸੀ, ਜਿਹੜਾ ਕਦੇ ਜੱਸੀ ਸਰਪੰਚ ਦਾ ਪਾਲੀ ਹੁੰਦਾ ਸੀ। ਇਸ ਵੇਲੇ ਉਹਦੀ ਉਮਰ ਤੀਹ ਸਾਲਾਂ ਤੋਂ ਉੱਤੇ ਸੀ। ਪਾਲੀ ਦਾ ਕੰਮ ਛੱਡ ਕੇ ਉਹ ਫੇਰ ਜੱਟਾਂ ਦੇ ਸੀਰੀਂ ਨਹੀਂ ਰਲਿਆ। ਉਹਦੇ ਨਾਨਕੇ ਸ਼ੇਰਪੁਰ ਸੀ। ਉੱਥੇ ਉਹਦੇ ਮਾਮੇ ਦੇ ਪੁੱਤ ਦੀ ਜੁੱਤੀਆਂ ਦੀ ਦੁਕਾਨ ਸੀ। ਨੇਕ ਸ਼ੇਰਪੁਰ ਚਲਿਆ ਗਿਆ ਸੀ। ਚਾਰ ਸਾਲ ਸ਼ੇਰਪੁਰ ਹੀ ਬੈਠਾ ਰਿਹਾ ਅਤੇ ਦੁਖੱਲੀ ਜੁੱਤੀ ਬਣਾਉਣ ਦਾ ਪੂਰਾ ਕਾਰੀਗਰ ਬਣ ਕੇ ਆਇਆ। ਹੁਣ ਪਿੰਡ ਰਹਿ ਕੇ ਉਹ ਜੁੱਤੀਆਂ ਸਿਉਣ ਦਾ ਕੰਮ ਕਰਦਾ। ਜੱਟਾਂ ਦੇ ਮੁੰਡਿਆਂ ਵਿੱਚ ਬਹਿੰਦਾ ਉੱਠਦਾ। ਨੌਜਵਾਨ ਸਭਾ ਦੇ ਸਭ ਮੁੰਡੇ ਨੇਕ ਤੋਂ ਹੀ ਜੁੱਤੀਆਂ ਬਣਵਾਉਂਦੇ। ਉਹ ਦੂਜੇ ਚਮਿਆਰਾਂ ਨਾਲੋਂ ਘੱਟ ਪੈਸੇ ਲੈਂਦਾ ਅਤੇ ਜੁੱਤੀ ਵਧੀਆ ਬਣਾ ਕੇ ਦਿੰਦਾ। ਨੌਜਵਾਨ ਸਭਾ ਦੇ ਮੁੰਡਿਆਂ ਵਿੱਚ ਜ਼ਾਤ ਬਰਾਦਰੀ ਦਾ ਕੋਈ ਫਰਕ ਨਹੀਂ ਰੱਖਿਆ ਜਾਂਦਾ ਸੀ। ਸਾਰੀਆਂ ਜ਼ਾਤਾਂ ਦੇ ਮੁੰਡੇ ਇੱਕ ਅਸਮਾਨ ਸਨ। ਉਹ ਤਾਂ ਇੱਕੋ ਭਾਂਡੇ ਵਿੱਚ ਖਾ ਪੀ ਲੈਂਦੇ, ਇੱਕ ਦੂਜੇ ਦੇ ਬਦਲ-ਬਦਲ ਕੇ ਕੱਪੜੇ ਪਹਿਨਦੇ। ਜਦੋਂ ਕਦੇ ਉਹ ਦੁੱਲੇ ਦੀ ਢਾਬ ਜਾ ਕੇ ਮੀਟਿੰਗ ਕਰਦੇ ਤਾਂ ਬਾਬਾ ਰਾਮਦਾਸ ਦਾ ਮੁੱਖ ਸੇਵਕ ਬਚਿੱਤਰ ਦਾਸ ਉਹਨਾਂ ਦੀ ਪੂਰੀ ਸੇਵਾ ਕਰਦਾ। ਪ੍ਰਧਾਨ ਨੂੰ ਪੁੱਛ ਕੇ ਉਸੇ ਵੇਲੇ ਚਾਹ ਧਰ ਲੈਂਦਾ। ਵਧੀਆ ਚਾਹ ਬਣਾਉਂਦਾ, ਵਿੱਚ ਲੌਂਗ ਇਲਾਇਚੀਆਂ ਕੁੱਟ ਕੇ ਪਾਉਂਦਾ, ਦੁੱਧ ਉੱਤੋਂ ਦੀ ਹੁੰਦਾ। ਦਿੰਦਾ ਤਾਂ ਚਾਹ ਅੱਧਾ-ਅੱਧਾ ਗਿਲਾਸ ਹੀ, ਪਰ ਚਾਹ ਦੁੱਖ ਤੋੜਦੀ ਤੁਰੀ ਜਾਂਦੀ। ਮੁੰਡੇ ਮਖੌਲ ਕਰਦੇ, "ਬਚਿੱਤਰਾ, ਕਿਹੜੀ ਮੀਟਿੰਗ ਓਏ, ਅਸੀਂ ਤਾਂ ਤੇਰੀ ਚਾਹ ਪੀਣ ਆਉਂਦੇ ਆਂ।"
ਡੇਰੇ ਵਿੱਚ ਖੋਏ ਦੀਆਂ ਪਿੰਨੀਆਂ, ਬਰਫ਼ੀ, ਗੁਲਾਬ ਜਾਮਨਾਂ ਤੇ ਲੱਡੂਆਂ ਦੇ ਡੱਬੇ ਆਮ ਹੀ ਪਏ ਰਹਿੰਦੇ। ਬਾਬਾ ਰਾਮਦਾਸ ਨੂੰ ਮਿਲਣ ਗਿਲਣ ਆਏ ਸੇਵਕ ਇਹ ਡੱਬੇ ਦੇ ਜਾਂਦੇ। ਬਚਿੱਤਰ ਉਹਨਾਂ ਨੂੰ ਫਰਿੱਜ ਵਿੱਚ ਸਾਂਭ ਦਿੰਦਾ ਸੀ। ਫਰਿੱਜ ਵਿੱਚ ਤਾਂ ਚਾਰ ਪੰਜ ਦਿਨ ਚੀਜ਼ ਉਵੇਂ ਦੀ ਉਵੇਂ ਤਾਜ਼ਾ ਪਈ ਰਹਿੰਦੀ। ਮੀਟਿੰਗ ਜਦੋਂ ਖ਼ਤਮ ਹੋਣ ਵਾਲੀ ਹੁੰਦੀ, ਬਚਿੱਤਰ ਉੱਧਰ ਗੈਸ ਉੱਤੇ ਵੱਡੇ ਤੁਕਸ ਵਿੱਚ ਦੁੱਧ ਕਾੜ੍ਹ ਰਿਹਾ ਹੁੰਦਾ। ਦੁੱਧ ਵਿੱਚ ਛੋਟੀ ਇਲਾਇਚੀ ਪਾਉਂਦਾ ਅਤੇ ਪਿਸਤਾ ਬਦਾਮ ਦੀਆਂ ਗਿਰੀਆਂ ਦੇ ਟੁਕੜੇ ਵੀ। ਮਠਿਆਈ ਦੇ ਡੱਬੇ ਤੇ ਦੁੱਧ ਦਾ ਅੱਧਾ-ਅੱਧਾ ਗਿਲਾਸ ਜਦੋਂ ਬਚਿੱਤਰ ਲੈ ਕੇ ਆਉਂਦਾ, ਮੁੰਡੇ ਆਪਣੇ ਫ਼ੈਸਲੇ ਕਰ ਚੁੱਕੇ ਹੁੰਦੇ। ਬਚਿੱਤਰ ਦਾਸ ਵੀ ਉਹਨਾਂ ਦੀ ਨੌਜਵਾਨ ਸਭਾ ਦਾ ਮੈਂਬਰ ਸੀ। ਜਦੋਂ ਸਿਆਲਾਂ ਵਿੱਚ ਕਬੱਡੀ ਦਾ ਖੇਡ ਮੇਲਾ ਹੁੰਦਾ ਤਾਂ ਲੰਗਰ ਪਾਣੀ ਦੀ ਸਾਰੀ ਜ਼ਿੰਮੇਦਾਰੀ ਬਚਿੱਤਰ ਦਾਸ ਦੇ ਹੱਥ ਹੁੰਦੀ। ਇਹ ਨਿਸ਼ਚਿਤ ਸੀ ਕਿ ਖੇਡ ਮੇਲਾ ਗੁਰੂ ਨਾਨਕ ਦੇਵ ਦੇ ਜਨਮ ਵਾਲੇ ਦਿਨ ਕੀਤਾ ਜਾਂਦਾ। ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਸਵੇਰੇ ਦਸ ਵਜੇ ਹੀ ਮੈਚ ਸ਼ੁਰੂ ਹੋ ਜਾਂਦਾ। ਦਿਨ ਛਿਪਦੇ ਤੱਕ ਚੱਲਦੇ ਰਹਿੰਦੇ। ਬਹੁਤੀਆਂ ਟੀਮਾਂ ਹੁੰਦੀਆਂ ਤਾਂ ਦੋ ਮੈਚ ਇਕੱਠੇ ਹੀ ਸ਼ੁਰੂ ਕਰ ਦਿੰਦੇ। ਬੋਹੜ ਵਾਲੇ ਖੂਹ ਸਾਹਮਣੇ ਗੁਰਦੁਆਰੇ ਤੱਕ ਬਥੇਰਾ ਚੌੜਾ ਮੈਦਾਨ ਸੀ। ਦੋ ਕੀ ਤਿੰਨ ਮੈਚ ਵੀ ਉੱਥੇ ਖੇਡੇ ਜਾ ਸਕਦੇ ਸਨ। ਗੁਰਪੁਰਬ ਵਾਲੇ ਦਿਨ ਆਖ਼ਰੀ ਮੈਚ ਖੇਡਿਆ ਜਾਂਦਾ। ਅਖੰਡ ਪਾਠ ਦੇ ਭੋਗ ਤੋਂ ਬਾਅਦ ਟੀਮਾਂ ਨੂੰ ਇਨਾਮ ਦਿੱਤੇ ਜਾਂਦੇ। ਕੁਝ ਸਾਲਾਂ ਤੋਂ ਹੁਣ ਇਨਾਮ ਪਹਿਲੀ, ਦੂਜੀ ਤੇ ਤੀਜੀ ਜੇਤੂ ਟੀਮ ਨੂੰ ਦਸ ਹਜ਼ਾਰ, ਸੱਤ ਹਜ਼ਾਰ ਅਤੇ ਪੰਜ ਹਜ਼ਾਰ ਰੁਪਏ ਸੀ। ਇਹ ਭਾਰੀ ਇਨਾਮ ਜਿੱਤਣ ਲਈ ਵੀਹ-ਵੀਹ ਮੀਲ ਦੂਰ ਦੇ ਪਿੰਡਾਂ ਤੋਂ ਕਬੱਡੀ ਦੀਆਂ ਟੀਮਾਂ ਬੜੇ ਜੋਸ਼ ਵਿੱਚ ਆਉਂਦੀਆਂ। ਜੱਸੀ ਭਾਵੇਂ ਹਾਲੇ ਐਨਾ ਬੁੱਢਾ ਨਹੀਂ ਹੋਇਆ ਸੀ, ਪਰ ਸਾਰਾ ਕਾਰੋਬਾਰ ਉਹਦੇ ਮੁੰਡੇ ਅਲਬੇਲ ਨੇ ਸੰਭਾਲ ਲਿਆ। ਕੰਮਾਂ-ਕਾਰਾਂ ਵੱਲੋਂ ਵਿਹਲਾ ਹੋ ਕੇ ਜੱਸੀ ਘਰ ਹੀ ਬੈਠ ਗਿਆ। ਉਹਨੇ ਪੰਚਾਇਤ ਚੋਣਾਂ ਵਿੱਚ ਵੀ ਕੋਈ ਦਿਲਚਸਪੀ ਨਹੀਂ ਲਈ ਸੀ। ਉਹਨੇ ਸਿਆਣਪ ਕੀਤੀ ਅਤੇ ਸਮਝ ਗਿਆ ਕਿ ਜ਼ਮਾਨਾ ਨੌਜਵਾਨ ਮੁੰਡਿਆਂ ਦਾ ਹੈ। ਹੁਣ ਤੱਕ ਜਿੰਨੀ ਸਰਦਾਰੀ ਭੋਗ ਲਈ, ਬਹੁਤ ਹੈ। ਹੁਣ ਪਿੰਡ ਵਿੱਚ ਉਹਦੀ ਦਾਲ ਨਹੀਂ ਗਲਣੀ। ਪਿੰਡ ਦੇ ਇਕੱਠਾਂ ਵਿੱਚ ਜੱਸੀ ਨੂੰ ਕੋਈ ਕਿਧਰੇ ਨਹੀਂ ਬੁਲਾਉਂਦਾ ਸੀ। ਨੌਜਵਾਨ ਸਭਾ ਦੇ ਕੰਮਾਂ ਵਿੱਚ ਮੁੰਡੇ ਅਲਬੇਲ ਨੂੰ ਵੀ ਨਹੀਂ ਸਿਆਣਦੇ ਸਨ। ਜਦੋਂ ਕਦੇ ਉਹ ਪਿੰਡ ਗੇੜਾ ਮਾਰਦਾ, ਮੁੰਡੇ ਉਹਦੇ ਨਾਲ ਰਸਮੀ ਜਿਹੀ ਗੱਲ ਕਰਦੇ। ਖੇਡ ਮੇਲੇ ਵੇਲੇ ਅਲਬੇਲ ਆਪ ਹੀ ਪਿੰਡ ਆ ਜਾਂਦਾ। ਇਨਾਮ ਵੰਡ ਸਮਾਗਮ ਵਿੱਚ ਉਹ ਕਦੇ ਹਜ਼ਾਰ, ਕਦੇ ਪੰਜ ਸੌ ਰੁਪਇਆ ਖੇਡ ਮੇਲੇ ਨੂੰ ਸਹਾਇਤਾ ਦਿੰਦਾ। ਮੁੰਡੇ ਸਹਾਇਤਾ ਹੱਸ ਕੇ ਫੜ ਲੈਂਦੇ। ਸਟੇਜ ਤੋਂ ਉਹਦਾ ਨਾਉਂ ਵੀ ਬੋਲ ਦਿੰਦੇ ਅਤੇ ਧੰਨਵਾਦ ਵੀ ਕਰਦੇ। ਬੱਸ ਇਸ ਤੋਂ ਵੱਧ ਕੁਝ ਨਹੀਂ। ਅਲਬੇਲ ਤੇ ਜੱਸੀ ਪ੍ਰਸੰਨਤਾ ਮਹਿਸੂਸ ਕਰਦੇ ਕਿ ਉਹਨਾਂ ਦੇ ਟੱਬਰ ਦੀ ਵੀ ਹਾਜ਼ਰੀ ਲੱਗ ਰਹੀ ਹੈ। ਬਾਬਾ ਰਾਮਦਾਸ ਪੁੱਜ ਕੇ ਬੁੱਢਾ ਹੋ ਚੁੱਕਿਆ ਸੀ। ਆਪਣੀ ਕੁਟੀਆ ਵਿੱਚ ਹੀ ਪਿਆ ਬੈਠਾ ਰਹਿੰਦਾ। ਬੱਸ ਉਹਦੀ ਐਨੀ ਹਿੰਮਤ ਬਹੁਤ ਸੀ ਕਿ ਉਹ ਆਪ ਤੁਰ ਕੇ ਨੇੜੇ ਦੇ ਖੇਤਾਂ ਵਿੱਚ ਜੰਗਲ ਪਾਣੀ ਜਾ ਆਉਂਦਾ ਅਤੇ ਆਪਣਾ ਭਾਂਡਾ ਆਪ ਮਾਂਜਦਾ ਧੋਂਦਾ। ਦਵਾਈ ਬੂਟੀ ਦਾ ਸਾਰਾ ਕੰਮ ਉਹਨੇ ਬਚਿੱਤਰ ਦਾਸ ਨੂੰ ਸੰਭਾਲ ਰੱਖਿਆ ਸੀ। ਕੋਈ ਖ਼ਾਸ ਕੇਸ ਹੁੰਦਾ ਤਾਂ ਬਚਿੱਤਰ ਦਾਸ ਸਲਾਹ ਲੈ ਲੈਂਦਾ ਕਿ ਕਿਹੜੀ ਦਵਾਈ ਦਿੱਤੀ ਜਾਵੇ। ਬਚਿੱਤਰ ਦਾਸ ਸਕੂਲ ਦੀਆਂ ਸੱਤ ਜਮਾਤਾਂ ਪਾਸ ਸੀ। ਉਹ ਅਖ਼ਬਾਰ ਪੜ੍ਹ ਲੈਂਦਾ। ਬਾਬਾ ਰਾਮਦਾਸ ਨੂੰ ਪੁੱਛ ਕੇ ਦਵਾਈਆਂ ਲਿਖ ਲੈਂਦਾ ਅਤੇ ਬਰਨਾਲਿਓਂ ਲੈ ਆਉਂਦਾ।
ਅਜਿਹੀਆਂ ਦਵਾਈਆਂ ਆਯੁਰਵੈਦ ਦੀਆਂ ਬਹੁਤ ਸਨ। ਦਵਾਈਆਂ ਦੁਕਾਨ ਤੋਂ ਹੀ ਮਿਲ ਜਾਂਦੀਆਂ, ਸ਼ੁਰੂ ਤੋਂ ਹੀ ਬਣੀ ਆਈ ਸੀ। ਇਹਨਾਂ ਦਵਾਈਆਂ ਨੂੰ ਉਹ ਪੱਥਰ ਦੀ ਕਾਲੀ ਕੂੰਡੀ 'ਚ ਕੁੱਟ ਕੇ ਦਿੰਦੇ। ਬਾਬਾ ਰਾਮਦਾਸ ਵੇਲੇ ਤੋਂ ਹੀ ਉਹ ਅੰਗਰੇਜ਼ੀ ਦਵਾਈਆਂ ਵੀ ਵਰਤਦੇ। ਇਹ ਵੀ ਪੱਥਰ ਦੀ ਕਾਲੀ ਕੂੰਡੀ ਵਿੱਚ ਕੁੱਟ ਕੇ ਦਿੰਦੇ। ਕਈ ਦਵਾਈਆਂ ਜਾਂ ਭਸਮ ਅਜਿਹੇ ਸਨ ਜਿਹੜੇ ਡੇਰੇ ਵਿੱਚ ਆਪ ਤਿਆਰ ਕਰਨੇ ਪੈਂਦੇ। ਉਹਨਾਂ ਦੇ ਸੇਵਕ ਸਾਰਾ ਸਾਰਾ ਦਿਨ ਕੂੰਡਿਆਂ ਵਿੱਚ ਦਵਾਈਆਂ ਕੁੱਟਦੇ ਰਹਿੰਦੇ। ਚੌਥੇ ਪੰਜਵੇਂ ਦਿਨ ਹੀ ਪਾਥੀਆਂ ਦੀਆਂ ਧੂਣੀਆਂ ਤਪਾਈਆਂ ਜਾਂਦੀਆਂ ਅਤੇ ਦਵਾਈਆਂ ਤਿਆਰ ਹੁੰਦੀਆਂ। ਇਸ ਪ੍ਰਕਾਰ ਦਵਾਈ ਬੂਟੀ ਦਾ ਪੂਰਾ ਹੱਥ ਥਹੁ ਬਚਿੱਤਰ ਦਾਸ ਨੂੰ ਆ ਗਿਆ ਸੀ। ਦੂਰ ਦੂਰ ਤੋਂ ਮਰੀਜ਼ ਆਉਂਦੇ। ਬਚਿੱਤਰ ਦਾਸ ਦੇ ਹੱਥਾਂ ਦੀਆਂ ਬੰਨ੍ਹੀਆਂ ਪੁੜੀਆਂ ਵਿੱਚ ਲੋਕਾਂ ਨੂੰ ਹੁਣ ਓਨਾ ਵਿਸ਼ਵਾਸ ਅਤੇ ਨਿਸ਼ਚਾ ਸੀ, ਜਿੰਨਾ ਵਿਸ਼ਵਾਸ ਤੇ ਨਿਹਚਾ ਕਦੇ ਬਾਬਾ ਰਾਮਦਾਸ ਦਾ ਹੁੰਦਾ। ਵੱਡੇ ਬਾਬੇ ਵਾਂਗ ਹੀ ਬਚਿੱਤਰ ਦਾਸ ਨੇ ਆਪਣੇ ਭਗਵੇਂ ਚੋਗੇ ਨੂੰ ਦੋ ਖੀਸੇ ਲਗਵਾਏ ਹੁੰਦੇ। ਮਰੀਜ਼ਾਂ ਤੋਂ ਲਏ ਪੈਸੇ ਖੱਬੇ ਹੱਥ ਨਾਲ ਉਹ ਸੱਜੇ ਖੀਸੇ ਵਿੱਚ ਪਾਈ ਜਾਂਦਾ ਅਤੇ ਸੱਜੇ ਨਾਲ ਖੱਬੇ ਖੀਸੇ ਵਿੱਚ। ਇੰਜ ਬਚਿੱਤਰ ਦਾਸ ਨੂੰ ਦਵਾਈ ਬੂਟੀ ਦੀ ਆਮਦਨ ਬਹੁਤ ਸੀ। ਇਹ ਪੈਸੇ ਉਹ ਆਪਣੇ ਕੋਲ ਨਹੀਂ ਰੱਖਦਾ ਸੀ। ਆਥਣ ਤੱਕ ਜਿੰਨੇ ਨੋਟ ਇਕੱਠੇ ਹੁੰਦੇ, ਗਿਣ ਕੇ ਵੱਡੇ ਬਾਬਿਆਂ ਦੇ ਪੈਰਾਂ ਵਿੱਚ ਰੱਖ ਦਿੰਦਾ। ਇਹ ਵੱਖਰੀ ਗੱਲ ਸੀ ਕਿ ਬਾਬਾ ਰਾਮਦਾਸ ਮੁੜ ਕੇ ਇਹੀ ਆਖਦਾ, "ਬਚਿੱਤਰ, ਇਹ ਨੋਟ ਸਾਂਭ ਦੇ ਭਾਈ ਕਿਸੇ ਪਾਸੇ।" ਗੂੜ੍ਹਾ ਸਿਆਲ ਸੀ। ਕਈ ਦਿਨਾਂ ਤੋਂ ਸੰਘਣੀ ਧੁੰਦ ਛਾਈ ਹੋਈ ਸੀ। ਸਵੇਰ ਸੂਰਜ ਦਸ ਗਿਆਰਾਂ ਵਜੇ ਜਾ ਕੇ ਕਿਤੇ ਦਿਸਣ ਲੱਗਦਾ। ਆਥਣ ਨੂੰ ਫੇਰ ਸਦੇਹਾਂ ਹੀ ਧੁੰਦ ਉਤਰਨ ਲੱਗਦੀ। ਸੂਰਜ ਖੜ੍ਹਾ ਖੜ੍ਹਾ ਗੁੰਮ ਹੋ ਜਾਂਦਾ। ਪਤਾ ਹੀ ਨਹੀਂ ਲੱਗਦਾ ਸੀ ਕਿ ਸੂਰਜ ਛਿਪ ਗਿਆ ਹੈ ਜਾਂ ਨਹੀਂ। ਦਿਨ ਦੇ ਚਾਨਣ ਤੋਂ ਹੀ ਪਤਾ ਲੱਗਦਾ ਕਿ ਰਾਤ ਹਾਲੇ ਪਈ ਨਹੀਂ, ਜਾਂ ਫੇਰ ਘੜੀਆਂ ਦੇਖ ਕੇ ਸੂਰਜ ਛਿਪਣ ਦਾ ਅੰਦਾਜ਼ਾ ਲਾਇਆ ਜਾਂਦਾ। ਇੰਨੀ ਸਖ਼ਤ ਠੰਢ ਬੋਦੇ ਹੱਡਾਂ ਵਿੱਚੋਂ ਜਾਨ ਕੱਢ ਲੈਂਦੀ। ਬੁੱਢੇ ਸਾਰਾ ਸਾਰਾ ਦਿਨ ਹੀ ਰਜ਼ਾਈਆਂ ਵਿੱਚ ਵੜੇ ਪਏ ਰਹਿੰਦੇ। ਬਾਬਾ ਰਾਮਦਾਸ ਦਾ ਬੁਰਾ ਹਾਲ ਸੀ। ਉਹ ਕੁਟੀਆ ਦਾ ਬਾਰ ਹਮੇਸ਼ਾ ਬੰਦ ਰੱਖਦਾ। ਅੰਦਰ ਬਿਜਲੀ ਦਾ ਬਲੋਅਰ ਚੌਵੀ ਘੰਟੇ ਚੱਲਦਾ ਰਹਿੰਦਾ, ਪਰ ਬਿਜਲੀ ਚੌਵੀ ਘੰਟੇ ਨਹੀਂ ਆਉਂਦੀ ਸੀ। ਥੰਮਣ ਵਾਲਾ ਅਤੇ ਟਿੱਬਾ ਚੌਵੀ ਘੰਟੇ ਬਿਜਲੀ ਦੀ ਸਕੀਮ ਵਿੱਚ ਆਏ ਹੋਏ ਸਨ। ਦੁੱਲੇ ਦੀ ਢਾਬ ਦਾ ਕੁਨੈਕਸ਼ਨ ਟਿੱਬੇ ਦੇ ਟਰਾਂਸਫਾਰਮਰ ਨਾਲ ਸੀ। ਇਸ ਟਰਾਂਸਫਾਰਮਰ ਦਾ ਕਦੇ ਕੁਝ ਵਿਗੜਿਆ ਰਹਿੰਦਾ, ਕਦੇ ਕੁਝ। ਸੋ ਚੌਵੀ ਘੰਟੇ ਵਾਲੀ ਸਕੀਮ ਫੇਲ੍ਹ ਸੀ। ਹਾਂ, ਥੰਮਣ ਵਾਲੇ ਇਹ ਸਕੀਮ ਕਾਮਯਾਬ ਸੀ। ਕਾਰਨ ਸੀ ਉੱਥੋਂ ਦੀ ਨੌਜਵਾਨ ਸਭਾ। ਨੌਜਵਾਨ ਸਭਾ ਵਾਲੇ ਮੁੰਡੇ ਬਿਜਲੀ ਵਾਲਿਆਂ ਦੇ ਗਲ 'ਚ ਅੰਗੂਠਾ ਦੇਈ ਰੱਖਦੇ। ਟਿੱਬੇ ਵਿੱਚ ਅਜਿਹੀ ਕੋਈ ਸੰਸਥਾ ਨਹੀਂ ਸੀ। ਟਿੱਬੇ ਵਾਲੇ ਲੋਕ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਸਨ। ਬਿਜਲੀ ਚੱਲਦੀ ਹੈ ਤਾਂ ਭਲੀ, ਨਹੀਂ ਚੱਲਦੀ ਤਾਂ ਭਲੀ। ਇਹਨਾਂ ਦਿਨਾਂ ਵਿੱਚ ਬਾਬਾ ਰਾਮਦਾਸ ਅੱਠ ਪਹਿਰੀ ਰੋਟੀ ਖਾਂਦਾ। ਸਵੇਰੇ ਸ਼ਾਮ ਕੁਝ ਨਹੀਂ ਖਾਂਦਾ ਸੀ। ਦੁਪਹਿਰੇ ਮੂੰਗੀ ਦੀ ਦਾਲ ਨਾਲ ਬੱਸ ਇੱਕ ਫੁਲਕਾ ਖਾ ਲੈਂਦਾ। ਭੁੰਨੀ ਕਣਕ ਦਾ ਦਲੀਆ ਖਾਂਦਾ, ਕਦੇ ਮਿੱਠਾ, ਕਦੇ ਲੂਣ ਵਾਲਾ, ਕਦੇ-ਕਦੇ ਚੌਲਾਂ ਮੂੰਗੀ ਦੀ ਖਿਚੜੀ ਵੀ। ਦੇਸੀ ਘਿਓ ਨਹੀਂ ਖਾਂਦਾ ਸੀ। ਸਵੇਰੇ-ਸਵੇਰੇ ਨਿੰਬੂ ਪਾਣੀ ਪੀਂਦਾ ਅਤੇ ਫਿਰ ਜੰਗਲ ਪਾਣੀ ਜਾ ਕੇ ਫਿੱਕੀ ਚਾਹ।
ਰਾਤ ਵੇਲੇ ਸਿਰਫ਼ ਫਿੱਕਾ ਦੁੱਧ ਪੀਂਦਾ, ਪੌਣਾ ਕੁ ਗਿਲਾਸ, ਬੱਸ ਇਹੀ ਉਹਦੀ ਖੁਰਾਕ ਸੀ। ਕਿੰਨੇ ਹੀ ਮਹੀਨਿਆਂ ਤੋਂ ਉਹ ਹੁਣ ਕਦੇ ਥੰਮਣ ਵਾਲੇ ਨਹੀਂ ਗਿਆ ਸੀ, ਨਾ ਹੀ ਕਦੇ ਹਮੀਰਗੜ੍ਹ ਦਾ ਗੇੜਾ ਮਾਰਿਆ। ਜੱਸੀ ਉਹਨੂੰ ਤੀਜੇ ਚੌਥੇ ਦਿਨ ਹੀ ਆ ਕੇ ਮਿਲ ਜਾਂਦਾ। ਉਹ ਕੋਈ ਖਾਸ ਗੱਲਾਂ ਨਹੀਂ ਕਰਦੇ ਸਨ। ਰਾਮਦਾਸ ਅਲਬੇਲ ਦੇ ਕਾਰੋਬਾਰ ਦੀਆਂ ਥੋੜ੍ਹੀਆਂ-ਮੋਟੀਆਂ ਗੱਲਾਂ ਕਰਦਾ ਅਤੇ ਆਸ਼ੀਰਵਾਦ ਦਿੰਦਾ। ਆਖਦਾ, "ਜਸਵੰਤ ਸਿਆਂ, ਲੜਕਾ ਤੇਰਾ ਲਾਇਕ ਨਿਕਲਿਆ ਬਈ।" ਹਮੀਰਗੜ੍ਹ ਵਾਲੇ ਚਾਰ-ਪੰਜ ਮਹੀਨੇ ਪਹਿਲਾਂ ਆਏ ਸਨ ਤੇ ਰਾਮਦਾਸ ਦੀ ਸੁੱਖ-ਸਾਂਦ ਦਾ ਪਤਾ ਲੈ ਗਏ ਸਨ। ਮੱਗੋ, ਸੁਖਦਿਆਲ ਤੇ ਸੁਰਜੀਤ ਤਿੰਨੇ ਕਾਰ ਲੈ ਕੇ ਆਏ। ਬੱਚਿਆਂ ਨੂੰ ਹਮੀਰਗੜ੍ਹ ਛੱਡ ਆਏ ਸਨ। ਉਹ ਸਵੇਰੇ-ਸਵੇਰੇ ਆਏ ਸਨ। ਸਵੇਰੇ-ਸਵੇਰੇ ਤੋਂ ਮਤਲਬ ਉਦੋਂ ਉੱਥੋਂ ਤੁਰੇ ਸਨ ਜਦੋਂ ਸੜਕਾਂ ਚੱਲਣ ਲੱਗ ਪਈਆਂ। ਸੂਰਜ ਉਹਨਾਂ ਨੂੰ ਦੁੱਲੇ ਦੀ ਢਾਬ ਆ ਕੇ ਹੀ ਦਿਸਣ ਲੱਗਿਆ। ਪਹਿਲਾਂ ਤਾਂ ਚਾਹ ਪਾਣੀ ਪੀਤਾ, ਫੇਰ ਰਜ਼ਾਈ ਵਿੱਚ ਬੈਠ ਕੇ ਸੁਖਦਿਆਲ ਬਾਬਾ ਰਾਮਦਾਸ ਦੀਆਂ ਲੱਤਾਂ ਘੁੱਟਣ ਲੱਗਿਆ। ਮੱਗੋ ਬਾਬਿਆਂ ਦਾ ਸਿਰ ਦੱਬ ਰਹੀ ਸੀ। ਸੁਰਜੀਤ ਦਾ ਹੱਥ ਰਾਮਦਾਸ ਨੇ ਆਪਣੇ ਪਿੰਡੇ ਨੂੰ ਨਹੀਂ ਲਗਵਾਇਆ। ਸੂਰਜ ਕੁਝ ਹੋਰ ਚਮਕਣ ਲੱਗਿਆ ਤਾਂ ਮੱਗੋ ਨੇ ਬਚਿੱਤਰ ਦਾਸ ਨੂੰ ਕਹਿ ਕੇ ਪਾਣੀ ਗਰਮ ਕਰਵਾ ਲਿਆ। ਹਵਾ ਲੱਗਣ ਦੇ ਡਰੋਂ ਸੁੱਖ ਤੇ ਮੱਗੋ ਨੇ ਕੁਟੀਆ ਵਿੱਚ ਹੀ ਰਾਮਦਾਸ ਨੂੰ ਮਲ-ਮਲ ਕੇ ਨਵ੍ਹਾਇਆ। ਸਾਰੇ ਪਿੰਡੇ ਨੂੰ ਸਰ੍ਹੋਂ ਦਾ ਤੇਲ ਲਾ ਦਿੱਤਾ। ਸਿਰ ਦੇ ਵਾਲ ਥੋੜ੍ਹੇ-ਥੋੜ੍ਹੇ ਸਨ, ਐਵੇਂ ਬੱਸ ਜਟੂਰੀਆਂ ਜਿਹੀਆਂ। ਦਾੜ੍ਹੀ ਮੁੱਛਾਂ ਨਾ ਮਾਤਰ ਸਨ। ਨਹਾ ਕੇ ਰਾਮਦਾਸ ਹੌਲਾ ਫੁੱਲ ਹੋ ਗਿਆ। ਨਵੇਂ ਧੋਤੇ ਕੱਪੜੇ ਪਾ ਕੇ ਰਜ਼ਾਈ ਵਿੱਚ ਹੀ ਫੇਰ ਵੜ ਗਿਆ। ਉਹ ਕਈ ਦਿਨਾਂ ਪਿੱਛੋਂ ਨਹਾਤਾ ਸੀ। ਜਦੋਂ ਕਦੇ ਨਵ੍ਹਾਉਂਦਾ, ਬਚਿੱਤਰ ਦਾਸ ਹੀ ਨਵ੍ਹਾਉਂਦਾ। ਰਾਮਦਾਸ ਨੇ ਰੱਬ ਦਾ ਸ਼ੁਕਰ ਮਨਾਇਆ। ਉਹਨੂੰ ਇਸ ਗੱਲ ਦੀ ਬਹੁਤ ਖੁਸ਼ੀ ਸੀ ਕਿ ਉਹਦੇ ਆਪਣੇ ਘਰ ਦੇ, ਉਹਦੀ ਸਕੀ ਭਰਜਾਈ ਅਤੇ ਭਤੀਜਾ ਭਤੀਜ ਨੂੰਹ ਉਹਦੀ ਕਿੰਨੀ ਸੇਵਾ ਕਰਦੇ ਫਿਰਦੇ ਹਨ। ਅਚਾਨਕ ਹੀ ਉਹਦੇ ਕੋਈ ਗੱਲ ਯਾਦ ਆਈ ਤਾਂ ਉਹ ਉੱਠ ਕੇ ਬੈਠ ਗਿਆ। ਸੁਖਦਿਆਲ ਨੂੰ ਕਹਿ ਕੇ ਲੰਗਰ ਵਿੱਚੋਂ ਬਚਿੱਤਰ ਦਾਸ ਨੂੰ ਬੁਲਾਇਆ। ਬਚਿੱਤਰ ਉਹਨਾਂ ਲਈ ਰੋਟੀ ਟੁੱਕ ਦਾ ਆਹਰ ਕਰਦਾ ਫਿਰਦਾ ਸੀ। ਕਹਿਣ ਲੱਗਿਆ, "ਬਚਿੱਤਰਾ ਭਾਈ, ਰੋਟੀ ਤਾਂ ਕੁੜੀਆਂ ਆਪ ਬਣਾ ਲੈਣਗੀਆਂ, ਤੂੰ ਇਹਨਾਂ ਨੂੰ ਕੁਝ ਸਮਾਨ ਦੇ ਦੇ। ਤੂੰ ਐਂ ਕਰ, ਕਾਰ ਲੈ ਕੇ ਮੰਡੀ ਨੂੰ ਜਾ, ਮੱਗੋ ਤੇ ਸੁਰਜੀਤ ਵਾਸਤੇ ਦੋ ਸੂਟ ਮਹਿੰਗੇ ਭਾਅ ਦੇ ਹੋਣ, ਸੁੱਖੇ ਵਾਸਤੇ ਕੁੜਤਾ ਪਜਾਮਾ ਤੇ ਪੱਗ ਲੈ ਆ। ਇੰਨੇ ਚਿਰ ਪਿੱਛੋਂ ਆਏ ਨੇ, ਖਾਲੀ ਨਹੀਂ ਮੋੜਨਾ ਆਪਾਂ।" ਬਚਿੱਤਰ ਲਈ ਇਸ਼ਾਰਾ ਹੀ ਕਾਫ਼ੀ ਸੀ। ਮੱਗੋ ਨੂੰ ਸਭ ਦਿਖਾ ਕੇ ਅਤੇ ਤੁਰਤ ਪੈਰ ਕਾਰ ਚਲਾ ਕੇ ਉਹ ਮੰਡੀ ਨੂੰ ਤੁਰ ਗਿਆ। ਉਹਦੀ ਜੇਬ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਮੱਗੋ ਤੇ ਸੁਰਜੀਤ ਲੰਗਰ ਵਿੱਚ ਸਨ। ਰਾਮਦਾਸ ਨੇ ਸੁਖਦਿਆਲ ਨੂੰ ਕਿਹਾ ਕਿ ਉਹ ਕੁਟੀਆ ਦਾ ਅੰਦਰਲਾ ਕੁੰਡਾ ਲਾ ਲਵੇ ਅਤੇ ਟਿਊਬ ਜਗਾ ਕੇ ਉਹਦੀ ਗੱਲ ਸੁਣੇ। ਇਕੱਲੇ ਬੱਲਬ ਦੀ ਰੌਸ਼ਨੀ ਥੋੜ੍ਹੀ ਸੀ। ਰਾਮਦਾਸ ਹੌਲੀ-ਹੌਲੀ ਰਜ਼ਾਈ ਵਿੱਚੋਂ ਉੱਠਿਆ, ਕੁੰਜੀ ਲੱਭ ਕੇ ਇੱਕ ਅਲਮਾਰੀ ਦਾ ਜਿੰਦਾ ਖੋਲ੍ਹਿਆ। ਤਿੰਨਾਂ ਖਾਨਿਆਂ ਵਿੱਚ ਇੱਧਰ-ਉੱਧਰ ਖਾਸੇ ਕਾਗਜ਼ ਸਨ।
ਐਨਕ ਲਾ ਕੇ ਉਹ ਉਹਨਾਂ ਕਾਗਜ਼ਾਂ ਨੂੰ ਛੇਤੀ-ਛੇਤੀ ਦੇਖ ਰਿਹਾ ਸੀ। ਕੰਮ ਦੇ ਕਾਗਜ਼ਾਂ ਨੂੰ ਕੱਢ ਕੇ ਇੱਕ ਪਾਸੇ ਰੱਖੀ ਜਾਂਦਾ। ਇਹਨਾਂ ਵਿੱਚ ਸੱਤ ਐਫ ਡੀਆਂ ਸਨ, ਜਿਨ੍ਹਾਂ ਦਾ ਭੁਗਤਾਨ ਬੁਢਲਾਡੇ ਦੀਆਂ ਬੈਂਕਾਂ ਵਿੱਚੋਂ ਹੋਣਾ ਸੀ। ਰਾਮਦਾਸ ਦੇ ਮਰਨ ਤੋਂ ਬਾਅਦ ਇਹ ਸਾਰਾ ਪੈਸਾ ਸੁਖਦਿਆਲ ਸਿੰਘ ਪੁੱਤਰ ਸ਼ਿਆਮ ਸਿੰਘ ਪਿੰਡ ਹਮੀਰਗੜ੍ਹ ਨੂੰ ਮਿਲ ਜਾਣਾ ਸੀ। ਇੱਕ ਵਸੀਅਤ ਸੀ, ਜਿਸ ਅਨੁਸਾਰ ਰਾਮਦਾਸ ਦੇ ਮਰਨ ਉਪਰੰਤ ਮੰਡੀ ਰੋਡੂ ਸ਼ਾਹ ਵਾਲੀ ਕੋਠੀ ਵੀ ਸੁਖਦਿਆਲ ਦੇ ਨਾਂ ਲੱਗ ਜਾਣੀ ਸੀ। ਤਿੰਨ ਐਫ ਡੀਆਂ ਹੋਰ ਸਨ, ਜਿਹੜੀਆਂ ਰਾਮਦਾਸ ਚੇਲਾ ਬਾਬਾ ਦੁੱਲਾ ਸਿੰਘ ਡੇਰਾ ਦੁੱਲੇ ਦੀ ਢਾਬ ਪਿੰਡ ਥੰਮਣ ਵਾਲਾ ਦੇ ਨਾਂ ਸਨ। ਇਹਨਾਂ ਦਾ ਰੁਪਈਆ ਉਸ ਚੇਲੇ ਨੂੰ ਮਿਲਣਾ ਸੀ, ਜਿਹੜਾ ਬਾਬਾ ਰਾਮਦਾਸ ਦੇ ਮਰਨ ਉਪਰੰਤ ਬਣਦਾ। ਇਹ ਸਾਰੀਆਂ ਐਫ ਡੀਆਂ ਸੱਤ ਬੁਢਲਾਡੇ ਵਾਲੀਆਂ ਅਤੇ ਤਿੰਨ ਦੁੱਲੇ ਦੀ ਢਾਬ ਵਾਲੀਆਂ ਤਿੰਨ ਤਿੰਨ ਸਾਲਾਂ ਲਈ ਸਨ। ਇਹ ਸਾਰੀਆਂ ਇੱਕ ਦੋ ਸਾਲ ਪਹਿਲਾਂ ਹੀ ਬਾਬਾ ਰਾਮਦਾਸ ਨੇ ਕਰਾਈਆਂ ਸਨ। ਬੁਢਲਾਡੇ ਵਾਲੀਆਂ ਸੱਤ ਐਫ ਡੀਆਂ ਅਤੇ ਰੋਡੂ ਸ਼ਾਹ ਮੰਡੀ ਦੀ ਕੋਠੀ ਵਾਲੀ ਵਸੀਅਤ ਸੁਖਦਿਆਲ ਨੂੰ ਫੜਾ ਕੇ ਬਾਕੀ ਤਿੰਨ ਐਫ ਡੀਆਂ ਰਾਮਦਾਸ ਨੇ ਅਲਮਾਰੀ ਵਿੱਚ ਹੀ ਧਰ ਦਿੱਤੀਆਂ ਅਤੇ ਪਹਿਲਾਂ ਵਾਂਗ ਹੀ ਜਿੰਦਾ ਲਾ ਕੇ ਕੁੰਜੀ ਸੰਭਾਲ ਦਿੱਤੀ। ਇਸੇ ਅਲਮਾਰੀ ਵਿੱਚ ਹੀ ਬਾਬਿਆਂ ਦਾ ਕੁੱਲ ਪੈਸਾ ਟਕਾ ਪਿਆ ਰਹਿੰਦਾ ਸੀ। ਰਜ਼ਾਈ ਵੱਲ ਕਾਹਲ ਨਾਲ ਆ ਰਿਹਾ ਰਾਮਦਾਸ ਬੋਲਿਆ, ਸੁਖਦਿਆਲ ਬੱਚੂ, ਇਹ ਸਾਰੇ ਕਾਗਜ਼ ਹੁਣ ਸੰਭਾਲ ਲੈ ਕਿਧਰੇ ਸੰਵਾਰ ਕੇ, ਉਹ ਸਾਰੀ ਚੀਜ਼ ਤੇਰੀ ਹੈ। ਸੁਖਦਿਆਲ ਸਿਆਣਾ ਸੀ, ਸਾਰੀ ਗੱਲ ਸਮਝ ਗਿਆ। ਉਹਨੂੰ ਲੱਗਿਆ ਜਿਵੇਂ ਇਹੀ ਕੁਝ ਕਰਨ ਦੁੱਲੇ ਦੀ ਢਾਬ ਉਹ ਉਸ ਦਿਨ ਆਏ ਹੋਣ। ਐਨੇ ਨੂੰ ਸੱਸ ਨੂੰਹ ਰੋਟੀ ਟੁੱਕ ਦਾ ਸਾਰਾ ਸਮਾਨ ਚੁੱਕੀ ਕੁਟੀਆ ਦੇ ਬਾਹਰ ਖੜ੍ਹੀਆਂ ਤਖਤਿਆਂ ਦਾ ਕੁੰਡਾ ਖੜਕਾ ਰਹੀਆਂ ਸਨ। ਉਹਨਾਂ ਨੇ ਦੁੱਧ ਵਿੱਚ ਸੇਵੀਆਂ ਉਬਾਲੀਆਂ ਸਨ, ਸਾਬਤ ਮੂੰਗੀ ਦੀ ਦਾਲ ਸੀ, ਰੋਟੀਆਂ ਸਨ। ਸਿਆਲਾਂ ਦੇ ਦਿਨ ਕੀ ਹੁੰਦੇ ਨੇ, ਉਹਨਾਂ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ ਆਥਣ ਦੀ ਚਾਹ ਦਾ ਵੇਲਾ ਹੋ ਗਿਆ। ਸੁਖਦਿਆਲ ਪਹਿਲਾਂ ਤਾਂ ਮਾਂ ਨੂੰ ਟਿੱਬੇ ਛੱਡ ਆਇਆ, ਸੁਰਜੀਤ ਵੀ ਨਾਲ ਗਈ ਸੀ। ਫੇਰ ਉਹ ਦੋਵੇਂ ਥੰਮਣ ਵਾਲੇ ਆ ਗਏ। ਅਗਲੇ ਦਿਨ ਉਹ ਫੇਰ ਸਾਰੇ ਦੁੱਲੇ ਦੀ ਢਾਬ ਇਕੱਠੇ ਹੋਏ। ਲੀੜਾ ਕੱਪੜਾ ਦੂਜੇ ਦਿਨ ਹੀ ਉਹਨਾਂ ਨੂੰ ਦਿੱਤਾ ਗਿਆ। ਇਹ ਲੀੜਾ ਕੱਪੜਾ ਤੇ ਪੈਸੇ ਰਾਮਦਾਸ ਨੇ ਉਹਨਾਂ ਨੂੰ ਬਚਿੱਤਰ ਦਾਸ ਦੇ ਹੱਥੋਂ ਦਵਾਏ। ਹਮੇਸ਼ਾ ਵਾਂਗ ਰਾਮਦਾਸ ਰਾਤ ਨੂੰ ਫਿੱਕੇ ਦੁੱਧ ਦਾ ਗਿਲਾਸ ਪੀ ਕੇ ਪਿਆ। ਉਹ ਹਮੇਸ਼ਾ ਵਾਂਗ ਆਥਣ ਦੀ ਆਰਤੀ ਵਿੱਚ ਵੀ ਸ਼ਾਮਲ ਹੋਇਆ ਸੀ। ਹਮੇਸ਼ਾ ਵਾਂਗ ਰਾਤ ਨੂੰ ਬਹਿ ਕੇ ਮਾਲਾ ਵੀ ਫੇਰੀ। ਆਪਣੀਆਂ ਸਾਰੀਆਂ ਕਿਰਿਆਵਾਂ ਉਹ ਕੱਲ੍ਹ ਤੱਕ ਕਰਦਾ ਰਿਹਾ ਸੀ। ਅਗਲੇ ਦਿਨ ਸਵੇਰੇ ਬਚਿੱਤਰ ਦਾਸ ਨਿੰਬੂ ਪਾਣੀ ਦਾ ਗਿਲਾਸ ਲੈ ਕੇ ਗਿਆ। ਬਾਬਾ ਉੱਠਿਆ ਹੀ ਨਹੀਂ, ਬਾਬਾ ਬੋਲਿਆ ਹੀ ਨਹੀਂ, ਜਿਵੇਂ ਉਹਨੂੰ ਬਚਿੱਤਰ ਦੀ ਆਵਾਜ਼ ਸੁਣੀ ਨਾ ਹੋਵੇ। ਬਾਬਾ ਰਾਮਦਾਸ ਦੇ ਪ੍ਰਾਣ ਪੰਖੇਰੂ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਦੂਰ ਕਿਧਰੇ ਉਡਾਰੀ ਮਾਰ ਗਏ ਸਨ। ਉਹਦੀ ਦੇਹ ਵੱਡੇ ਹਾਲ ਵਿੱਚ ਤਖਤਪੋਸ਼ ਉੱਤੇ ਸੁੰਦਰ ਬਸਤਰਾਂ ਨਾਲ ਢੱਕ ਕੇ ਸ਼ਰਧਾਲੂਆਂ ਦੇ ਦਰਸ਼ਨਾਂ ਲਈ ਰੱਖੀ ਗਈ। ਸ਼ਾਮ ਚਾਰ ਵਜੇ ਤੱਕ ਕੁੱਲ ਦੁਨੀਆ ਆਈ। ਥੰਮਣ ਵਾਲਾ ਟਿੱਬਾ ਅਤੇ ਮੰਡੀ ਰੋਡੂ ਸ਼ਾਹ ਦੇ ਸਭ ਸ਼ਰਧਾਲੂ ਪਹੁੰਚੇ। ਹਮੀਰਗੜ੍ਹ ਤੋਂ ਉਹਨਾਂ ਦਾ ਸਾਰਾ ਟੱਬਰ ਸੀ। ਜੱਸੀ ਤੇ ਉਹਦਾ ਮੁੰਡਾ ਅਲਬੇਲ ਅੱਗੇ ਅੱਗੇ ਤੁਰ ਫਿਰ ਰਹੇ ਸਨ। ਥੰਮਣ ਵਾਲਾ ਦੀ ਨੌਜਵਾਨ ਸਭਾ ਅਤੇ ਨਗਰ ਪੰਚਾਇਤ ਦੀਆਂ ਅਲੱਗ ਸਕੀਮਾਂ ਸਨ।
ਬਚਿੱਤਰ ਦਾਸ ਸਭ ਦੀ ਸੁਣਦਾ, ਸਭ ਦੀ ਮੰਨਦਾ। ਜਿਵੇਂ ਕੋਈ ਕਹਿੰਦਾ, ਉਹ ਸਤ ਬਚਨ ਆਖ ਛੱਡਦਾ। ਬਾਬੇ ਦੁੱਲੇ ਦੀ ਸਮਾਧ ਦੇ ਕੋਲ ਹੀ ਬਾਬਾ ਰਾਮਦਾਸ ਦੀ ਚਿਤਾ ਨੂੰ ਅੱਗ ਲਾਈ ਗਈ। ਸਵਾ ਮਣ ਪੱਕੀ ਚੰਦਨ ਦੀ ਲੱਕੜ ਫੂਕੀ ਗਈ। ਇਲਾਕੇ ਦਾ ਕੁੱਲ ਸਾਧੂ ਸੰਤ ਆਇਆ।